ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਪੇਜ ਵਿੱਚ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆ ਵਾਲਾਂ ਵਾਲੀ ਪੱਗ ਜੀ ਲੈਂਥ 7.5 ਮੀਟਰ ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ। ਦੋ ਹੀ ਪੱਲੇ ਇਕੱਠੇ ਕਰਕੇ ਉਹਨਾਂ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਅੱਧੀ ਅੱਧੀ ਗੱਲ ਢੱਕ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਜਿਹੜਾ ਆਪਾਂ ਲੜ ਆ ਉਹ ਜ਼ਿਆਦਾ ਮੋਟਾਈ 'ਚ ਨਹੀਂ ਕਰਾਂਗੇ, ਜੇ ਜ਼ਿਆਦਾ ਜ਼ਿਆਦਾ ਪਤਲਾ ਨਹੀਂ ਕਰਾਂਗੇ। ਜੇ ਉਸਨੂੰ ਜ਼ਿਆਦਾ ਪਤਲਾ ਕਰ ਦਿੰਦੇ ਤਾਂ ਫਿਰ ਜਿਹੜਾ ਆਪਣਾ ਲੜ ਆ ਉਹ ਅੱਖ ਤੋਂ ਵਾਰ-ਵਾਰ ਖਿਸਕੀ ਜਾਵੇਗਾ। ਤੇ ਫਿਰ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਸੈੱਟ ਕਰ ਲੈਣਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਉਂਗਲੀ ਦੇ ਅੰਗੂਠੇ ਜਿਹੜੇ ਆਪਾਂ ਉਸ ਵਿੱਚੋਂ ਵਾਲ ਜਿਹੜੇ ਆਪਾਂ ਇਕੱਠੇ ਕਰਨੇ ਹਨ। ਤੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਲਗਾ ਦੇਣਾ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਸੈੱਟ ਕਰ ਲੈਣਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਸੈੱਟ ਕਰਕੇ ਦੋ ਹੀ ਪੱਲੇ ਇਕੱਠੇ ਕਰਕੇ ਉਹਨਾਂ ਜਿਹੜੇ ਆਪਾਂ ਵਾਲ ਨੇ ਇਕੱਠੇ ਕਰਨੇ ਹਨ। ਉਹਨਾਂ ਜਿਹੜੇ ਆਪਾਂ ਵਾਲ ਨੇ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਜਿੱਥੇ ਆਪਣੇ ਪਹਿਲੇ ਵਾਲ ਮੁੱਕ ਜਾਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਫਿਰ ਬਾਅਦ ਵਿੱਚ ਜਿਹੜੇ ਆਪਾਂ ਲੜ ਲਾਏ ਸੀ, ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਉਹਨਾਂ ਜਿਹੜੇ ਆਪਾਂ ਵਾਲ ਨੇ ਉਹ ਵੀ ਜਿਹੜੇ ਆਪਾਂ ਨਾਲ ਦੀ ਨਾਲ ਸੰਘਣੇ ਕਰ ਲੈਣੇ ਹਨ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੂੰ ਟਾਈਟ ਕਰ ਲੈਣੇ ਹਨ ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਸੰਘਣੇ ਕਰ ਲੈਣੇ ਹਨ। ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਹਨ।
ਦੋ ਹੀ ਪੱਲੇ ਇਕੱਠੇ ਕਰਕੇ ਉਹਨਾਂ 'ਚ ਉਂਗਲੀ ਦੇ ਅੰਗੂਠੇ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਉਹਦੇ ਗਾਹਾਂ ਜਾ ਕੇ ਜਿਹੜੇ ਆਪਾਂ ਵਲ ਨੇ ਉਹ ਵਧਾ ਕੇ ਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਫਿਰ ਬਾਅਦ ਵਿੱਚ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਆਪਾਂ ਸੰਘਣੇ ਕਰ ਲੈਣਾ ਹੈ। ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਆਪਾਂ ਬਾਜ ਫੇਰ ਕੇ ਵਲਾਂ ਨੂੰ ਟਾਈਟ ਕਰ ਲੈਣਾ ਤੇ ਲੋਡ ਕਰ ਲੈਣਾ ਹੈ। ਤੇ ਫਿਰ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਤੇ ਨਾਲ ਦੀ ਨਾਲ ਚਾਰੋਂ ਉੱਤੇ ਲੜ ਜਿਹੜੇ ਉਹ ਵੀ ਆਪਾਂ ਸੈੱਟ ਕਰੀ ਜਾਣੇ ਹਨ। ਤੇ ਉੱਤੇ ਲੜਾਂ ਦੀ ਸੈਟਿੰਗ ਕਰਨ ਲਈ ਡਬਲ ਸ਼ੀਸ਼ਾ ਨਾ ਆਪਣਾ ਵਰਤ ਸਕਦੇ ਹੋ। ਫਿਰ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ। ਦੋ ਹੀ ਪੱਲੇ ਇਕੱਠੇ ਕਰਨ ਤੋਂ ਬਾਅਦ ਤੇ ਉਂਗਲੀ ਦੇ ਅੰਗੂਠੇ ਜਿਹੜੇ ਆਪਾਂ ਉਹਦੇ ਵਿੱਚੋਂ ਵਲ ਜਿਹੜੇ ਆਪਾਂ ਇਕੱਠੇ ਕਰਨੇ ਨੇ। ਫਿਰ ਜਿਹੜੇ ਆਪਣੀ ਪੰਜਵੇਂ ਲੜ ਥੋੜ੍ਹੀ ਜਿਹੀ ਆਪਾਂ ਜਿਹੜੀ ਸ਼ੇਪ ਬਣਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਨਾਲ ਦੀ ਨਾਲ ਬਾਕੀ ਪੱਦ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਹੁਣ ਜਿਹੜੇ ਆਪਾਂ ਲੜ ਲਾਏ ਸੀ ਉਹਨਾਂ ਦੀ ਆਪਾਂ ਸੈਟਿੰਗ ਕਰ ਲੈਣੀ ਹੈ। ਉੱਤੇ ਲੜਨ ਜਿਹੜੇ ਉਹ ਵੀ ਆਪਾਂ ਜਿਹੜੇ ਸੈੱਟ ਕਰ ਲੈਣੇ ਹਨ। ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰੋਂ ਉਂਗਲੀ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰ ਲੈਣਾ। ਚਾਰੋਂ ਉਂਗਲੀ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰਕੇ ਆਪਣੇ ਜਿਹੜੇ ਲੜ 'ਚ ਛੇਵੇਂ ਲੜ 'ਚ ਜਿਹੜੇ ਆਪਾਂ ਵਲ ਨੇ ਜਿਹੜੇ ਉਹ ਕਿਵੇਂ ਪਾਉਣੇ ਆ, ਤਾਂ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ। ਇਕੱਠੇ ਕਰਕੇ ਦੂਜੇ ਪੱਲੇ ਨੂੰ ਜਿਹੜਾ ਆਪਾਂ ਜ਼ਿਆਦਾ ਖੋਲ੍ਹਾਂਗੇ, ਪਹਿਲੇ ਪੱਲੇ 'ਚ ਜਿਹੜੇ ਆਪਾਂ ਜਿਵੇਂ ਆਪਾਂ ਆਪਣੇ ਲੜਾਂ 'ਚ ਵਲ ਪਾਉਂਦੇ ਹੁੰਦੇ ਹਾਂ, ਉਵੇਂ ਜਿਹੜੇ ਆਪਾਂ ਵਲ ਪਾ ਕੇ ਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਉਹਦੇ ਵਲ ਨੇ ਉਹ ਟਾਈਟ ਕਰਕੇ ਤੇ ਫਿਰ ਜਿਹੜੇ ਵਲ ਨੇ ਉਹ ਟਾਈਟ ਕਰਕੇ ਜਿਹੜਾ ਲੜ ਨੂੰ ਜਿੱਥੇ ਆਪਣੀ ਨੱਕ ਦੀ ਜਿਹੜਾ ਆਪਾਂ ਨੱਕ ਦੀ ਜਿਹੜਾ ਲੜ ਨੂੰ ਫੋਲਡ ਕਰਨਾ, ਨੱਕ ਦੀ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਹਲਕਾ ਜਿਹਾ ਫੋਲਡ ਕਰਾਂਗੇ ਤਾਂ ਜਿਹੜਾ ਆਪਣਾ ਲੜ ਉਹ ਚੰਗੀ ਤਰ੍ਹਾਂ ਟਿਕ ਸਕੇ। ਤੇ ਫਿਰ ਜਿਹੜੀ ਆਪਣੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ, ਉੱਤੇ ਲੜ ਨੇ ਜਿਹੜੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਤੇ ਜਿਹੜੇ ਆਪਣੇ ਛੇਵੇਂ ਲੜ 'ਚ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਜਿਹੜਾ ਆਪਾਂ ਸੰਘਣੇ ਕਰ ਲੈਣੇ ਤੇ ਨਾਲ ਜਿਹੜੇ ਆਪਣੇ ਵਲ ਨੇ ਉਹ ਟਾਈਟ ਕਰ ਲੈਣੇ ਹਨ। ਤੇ ਬਾਕੀ ਪੱਗ ਜਿਹੜੀ ਆਪਾਂ ਸਾਡੀ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਲੜ ਜਿਹੜੇ ਆਪਾਂ ਵਲ ਨੇ ਉਹ ਪਾਉਣੇ ਹਨ। ਲੜ ਜਿਹੜੇ ਆਪਾਂ ਵਲ ਨੇ ਉਹ ਪਾ ਕੇ ਜਿਹੜੇ ਉੱਤੇ ਵਲ ਹੋਣਗੇ ਉਹਨਾਂ ਨੂੰ ਆਪਾਂ ਟਾਈਟ ਕਰਕੇ ਤੇ ਉਂਗਲੀ ਦੇ ਅੰਗੂਠੇ ਨਾਲ ਇਸ ਲੜ 'ਚ ਜਿਹੜੇ ਆਪਾਂ ਵਲ ਨੇ ਉਹ ਪਾਉਣੇ ਹਨ। ਉਂਗਲੀ ਦੇ ਅੰਗੂਠੇ ਜਿਹੜਾ ਆਪਣੇ ਉਸ ਵਿੱਚ ਵਲ ਜਿਹੜੇ ਆਪਾਂ ਪਾ ਕੇ ਤੇ ਲੜ ਨੂੰ ਲੋਡ ਕਰਕੇ ਤੇ ਨੱਕ ਦੀ ਜਿੱਥੇ ਆਪਣੀ ਨੱਕ ਦੀ ਜਿਹੜੀ ਆਪਣੀ ਸੈੱਟ ਹੋਊਗੀ ਉੱਥੇ, ਤੇ ਫਿਰ ਇੱਥੇ ਆਪਣੀ ਸ਼ੇਪ ਜਿਹੜੀ ਸੈੱਟ ਹੋਊਗੀ ਉੱਥੇ ਜਿਹੜਾ ਆਪਾਂ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਉੱਤੇ ਹੀ ਦੱਬ ਲੈਣਾ ਹੈ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਦੱਬ ਕੇ ਗਾਂਹ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਹੀ ਸਿਰ ਦੇ ਸੈਂਟਰ ਚੋਂ ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ ਤੇ ਆਪਣੀ ਸ਼ੇਪ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਜਿਹੜੇ ਆਪਣੇ ਵਲ ਨੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਹਨ। ਤੇ ਫਿਰ ਜਿਹੜਾ ਆਪਾਂ ਬੈਕ ਲੜ ਲਗਾਉਣਾ ਸੀਗਾ ਅੱਧਾ ਅੱਧਾ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਇੱਕ ਵਾਰ ਦੱਬ ਲੈਣਾ, ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ, ਉਹ ਵੀ ਜਿਹੜਾ ਆਪਾਂ ਲੜ ਲਾਉਣਾ ਉਹ ਵੀ ਜਿਹੜਾ ਆਪਾਂ ਚੌੜਾਈ 'ਚ ਲਗਾਉਣਾ ਹੈ। ਤੇ ਜਲਦੀ ਵੀਡੀਓ ਲੈ ਕੇ ਆਏ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।